ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਮੈਂ ਆਪਣੇ ਕਮਰੇ ਦੀ ਕਰਤੀ ਸਫਾਈ, ਸਾਰਾ ਸਮਾਨ ਰੱਖਤਾ ਸੈੱਟ ਕਰਕੇ। ਹਾਂਜੀ, ਤੇ ਹੁਣ ਅਸੀਂ ਨਾ ਪੇਟੀਆਂ ਵਾਲਾ ਸਾਡਾ ਕਮਰਾ ਵੱਡਾ, ਉਹ ਸਾਫ਼ ਕਰਨ ਲੱਗ ਰਹੇ ਹੈਗੇ। ਬਹੁਤ ਜ਼ਿਆਦਾ ਉਹਦੇ ਵਿੱਚ ਸਮਾਨ ਖਿਲਰਿਆ ਪਿਆ ਸੀਗਾ। ਮੈਂ ਤੁਹਾਨੂੰ ਉਹਦੀ ਲੁੱਕ ਦਿਖਾਉਣੀ ਆ ਤੇ ਅਸੀਂ ਕਰਦੇ ਹਾਂ ਉਸ ਦੀ ਸਫਾਈ ਤੇ ਕੁਛ ਮੰਮੀ ਦੀਆਂ ਪੁਰਾਣੀਆਂ ਚੀਜ਼ਾਂ ਕੱਢਾਂਗੇ ਵਿਆਹ ਵੇਲੇ ਦੀਆਂ, ਤੁਸੀਂ ਦੇਖਿਓ। ਹਾਂਜੀ, ਅਸੀਂ ਲੱਗੇ ਕਮਰੇ ਦੀ ਵੱਡੇ ਦੀ ਸਫਾਈ ਕਰਨ, ਪੇਟੀਆਂ ਵਾਲੇ ਦੀ। ਹਾਂਜੀ, ਮੰਮੀ ਨੇ ਸਾਰਾ ਸਮਾਨ ਹੋ ਵਾਲੀਆਂ ਬਾਰੀਆਂ ਦੇ ਵਿੱਚੋਂ ਥੱਲੇ ਸੁੱਟਤਾ ਸੀ ਚੱਕ ਚੱਕ ਕੇ। ਹਾਂਜੀ, ਦੇਖੋ ਤੁਸੀਂ ਹਨਾ ਕਿੰਨਾ ਜ਼ਿਆਦਾ ਸਮਾਨ ਹੁੰਦਾ ਆਪਣੇ ਵੱਡੇ ਕਮਰਿਆਂ ਦੇ ਵਿੱਚ। ਵੈਸੇ ਇਹ ਪਿੰਡਾਂ 'ਚ ਹੀ ਹੁੰਦਾ, ਆਪਣਿਆਂ 'ਚ ਜ਼ਿਆਦਾ ਇੰਨਾ। ਹਾਂਜੀ, ਆਹ ਫੋਟੋ ਨਾ ਸਾਡੇ ਦਾਦੇ ਦੇ ਟਾਈਮ ਦੀ ਹੈ, ਇਹਦਾ ਹੁਣ ਸ਼ੀਸ਼ਾ ਫੁੱਟ ਗਿਆ, ਇਹਦਾ ਸ਼ੀਸ਼ਾ ਪਵਾਉਣਾ ਸੀ। ਆ ਮੇਰੀ ਅਲਮਾਰੀ ਆ ਤੇ ਉੱਪਰ ਹਰਕੀਰਤ ਦਾ ਘੋੜਾ ਪਿਆ ਸੀਗਾ, ਇਹਦਾ ਵੀ ਨਾ ਕੁੰਡਾ ਟੁੱਟ ਗਿਆ, ਮੇਰੇ ਤੋਂ ਮੰਜਾ ਵੱਜਿਆ ਇਹਦੇ ਤੇ। ਹਾਂਜੀ, ਤੇ ਆਹ ਵਾਲੀ ਮੇਰੀ ਮਸ਼ੀਨ ਪਈ ਹੈਗੀ। ਤੇ ਇਹ ਸਾਡਾ ਕਮਰਾ ਨਾ, ਮਤਲਬ ਕਿ ਸਾਡਾ ਘਰ ਇਹ ਦਾਦੇ ਦੇ ਟਾਈਮ ਦਾ ਪਾਇਆ ਹੋਇਆ ਹੈਗਾ ਸਾਡੇ ਦਾ। ਸੱਤਰ ਸਾਲ ਪੁਰਾਣੀਆਂ ਨੇ ਇਹ ਸਵਾਤਾਂ ਜਿਹੜੀਆਂ ਸਾਡੀਆਂ, ਮਤਲਬ ਕਿ ਕਮਰੇ ਨੇਗੇ। ਹੁਣ ਤਾਂ ਬਹੁਤ ਉਹ ਹੋਏ ਪਏ ਨੇ ਨਾਜ਼ੁਕ ਇਹ। ਹਾਂਜੀ, ਮੰਮੀ ਸਮਾਨ ਲਾ ਲਾ ਕੇ ਗ੍ਰੇਟ ਦੇ ਵਿੱਚ ਪਾ ਰਹੀ ਸੀ, ਜਿਹੜੇ ਸਬਜ਼ੀਆਂ ਵਾਲੇ ਗ੍ਰੇਟ ਨਹੀਂ ਹੁੰਦੇ ਆਪਣੇ, ਉਹ ਵਾਲਾ ਗ੍ਰੇਟ ਉਹ ਪਿਆ ਗਾ। ਤੇ ਮੰਮੀ ਉੱਪਰੋਂ ਸਾਫ਼ ਕਰ ਰਹੀ ਸੀ ਸਾਰਾ। ਹਾਂਜੀ, ਤੇ ਆਹ ਵਾਲੀ ਮੰਮੀ ਦੀ ਪੇਟੀ ਆ, ਆਹ ਵਾਲੀ ਇਹ ਵਾਲੀ ਮੇਰੀ ਪੇਟੀ ਆ। ਹਰਕੀਰਤ ਦਾ ਟੈਂਟ ਹਾਊਸ ਪਿਆ ਗਾ, ਇਹਨੂੰ ਮੈਂ ਇਕੱਠਾ ਕਰਕੇ ਇਹਦੇ ਡੱਬੇ ਦੇ ਵਿੱਚ ਪਾਤਾ ਸੀਗਾ। ਤੇ ਹਾਂਜੀ, ਆਹ ਵਾਲਾ ਜਿਹੜਾ ਹੈ ਨਾ ਲਿਫਾਫੇ ਦੇ ਵਿੱਚ ਟੰਗਿਆ ਹੋਇਆ ਗਾ, ਇਹ ਰੱਛ ਹੈ ਜਿਹੜੀਆਂ ਪਹਿਲਾਂ ਬੁੜੀਆਂ ਤਾਣੀਆਂ ਬੁਣਦੀਆਂ ਹੁੰਦੀਆਂ ਸੀਗੀਆਂ, ਖੇਸ ਘਰੇ ਬੁਣਦੀਆਂ ਹੁੰਦੀਆਂ ਸੀ, ਗਦੈਲੇ ਬੁਣਦੀਆਂ ਹੁੰਦੀਆਂ ਸੀ ਹੈ ਨਾ, ਉਹ ਵਾਲਾ ਰੱਛ ਹੈ। ਇਹਨੂੰ ਅਸੀਂ ਨਾ ਮਤਲਬ ਕਿ ਹੁਣ ਇਹਦੀਆਂ ਤਾਰਾਂ ਬਾਹਲੀਆਂ ਹਲਕੀਆਂ ਨਾਜ਼ੁਕ ਹੋ ਗਈਆਂ ਸੀ, ਤਾਂ ਇਹਨੂੰ ਨਾ ਲਿਫਾਫੇ ਦੇ ਵਿੱਚ ਬੰਨ੍ਹ ਕੇ ਰੱਖ ਰੱਖਿਆ ਸੀ ਅਸੀਂ ਨੇ। ਹਾਂਜੀ, ਤੇ ਆਹ ਵਾਲੀਆਂ ਪੁਰਾਣੇ ਤਵੇ ਡਿਸਕਾਂ, ਇਹ ਮੇਰੇ ਸਹੁਰਾ ਸਾਹਿਬ ਜੀ ਦੀਆਂ ਨੇਗੀਆਂ। ਇਹ ਸਾਡੇ ਪਿੰਡਾਂ ਦਾ ਰਾਜਾ, ਇਹ ਸਾਡੇ ਪਿੰਡ ਦਾ ਰਾਜਾ ਸਿੱਧੂ। ਹਾਂਜੀ, ਤੇ ਆਹ ਪੁਰਾਣੀਆਂ ਉਹ ਤਵੇ ਪਏ ਸੀਗੇ, ਇਹ ਅਸੀਂ ਅੱਜ ਕੱਢੇ ਸੀਗੇ। ਉਹ ਸਾਡੇ ਵਿਆਹ ਦਾ ਕਾਰਡ ਪਿਆ ਸੀ ਉੱਪਰ, ਉਹ ਮੇਰੇ ਸਹੁਰਾ ਜੀ ਦਾ ਨਾਮ ਲਿਖਿਆ ਹੋਇਆ ਹੈਗਾ। ਤੇ ਇਹ ਪਹਿਲਾਂ ਤਾਂ ਹੈ ਨਾ ਕਿੰਨਾ ਦੇਖਦੇ ਹੁੰਦੇ ਸੀਗੇ ਸਾਰੇ ਵੀ, ਜਦੋਂ ਤਵੇ ਹੈ ਨਾ ਡਿਸਕਾਂ ਲਿਆ ਲਿਆ ਕੇ ਦੇਖਦੇ ਆਪਾਂ, ਸੁਣਦੇ ਕਰਦੇ, ਕਿੰਨਾ ਐ ਹੁੰਦਾ ਡੀ ਵੀ ਡੀ ਲਿਆਉਂਦੇ। ਤੇ ਹੁਣ ਤਾਂ ਇੱਦਾਂ ਦਾ ਕੁਛ ਨਹੀਂ, ਹੁਣ ਤਾਂ ਸਾਰੀਆਂ ਪਿੰਨ ਡਰਾਈਵ 'ਚ ਹੀ ਹੁੰਦਾ ਸਾਰਾ ਕੁਛ ਆਪਣੇ। ਹਾਂਜੀ, ਇਹ ਸਾਡੀ ਪੁਰਾਣੀ ਡੀ ਵੀ ਡੀ, ਇਹ ਹਜੇ ਵੀ ਵਧੀਆ ਚੱਲਦੀ ਆ, ਪੂਰੀ ਵਧੀਆ ਚੱਲਦੀ ਹੈਗੀ।
ਤੇ ਵੀ ਉਹਨਾਂ ਟਾਈਮਾਂ 'ਚ ਤਾਂ ਇਹ ਨਾ ਕਿਸੇ ਕਿਸੇ ਦੇ ਘਰ ਹੀ ਹੁੰਦੀਆਂ ਸੀ, ਹੈ ਨਾ। ਇੰਨਾ ਲੱਗਦੀਆਂ ਵੀ ਆਪਾਂ ਨੂੰ ਵੀ ਉਹਨਾਂ ਦੇ ਡੀ ਵੀ ਡੀ ਆ, ਉਹਨਾਂ ਦੇ ਰੰਗੀਨ ਟੀ ਵੀ ਆ, ਅਤੇ ਹੁਣ ਤਾਂ ਇਹ ਚੀਜ਼ਾਂ ਆਮ ਹੀ ਹੋ ਗਈਆਂ। ਵੈਸੇ ਇਹ ਚੀਜ਼ਾਂ ਮੇਰੇ ਵਿਆਹ ਤੋਂ ਪਹਿਲਾਂ ਦੀਆਂ ਨੇ। ਹਾਂਜੀ, ਅਤੇ ਇਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਮੇਰੀ ਸੱਸ ਦੇ, ਮਤਲਬ ਕਿ ਮੰਮੀ ਦੇ ਵਿਆਹ ਵੇਲੇ ਦੀ ਆ ਸਾਗ ਚੀਰਨੀ। ਇਹ ਆਪਦੇ ਵਿਆਹ ਦੇ ਵਿੱਚ ਲੈ ਕੇ ਆਈ ਸੀਗੀ ਅਤੇ ਹੁਣ ਵੀ ਪੂਰੇ ਵਧੀਆ ਸਾਗ ਚੀਰਦੀ ਹੈਗੀ ਆ। ਨਾ ਨੀਚੇ ਫੱਟੀ ਅਸੀਂ ਇਹਦੇ ਬਾਅਦ ਚ ਲਾਈ ਸੀਗੀ ਅਤੇ ਇਹਨੂੰ ਨਾ ਕੋਈ ਅੱਧਾ ਪਿੰਡ ਮੰਗ ਕੇ ਲੈ ਗਿਆ ਹੋਊਗਾ, ਕਿਉਂਕਿ ਉਹਨਾਂ ਟਾਈਮਾਂ 'ਚ ਕੋਈ ਕਿਸੇ ਕਿਸੇ ਦੇ ਹੁੰਦੀ ਸੀ ਸਾਗ ਚੀਰਨੀ, ਹਰ ਇੱਕ ਦੇ ਤਾਂ ਸਾਗ ਚੀਰਨੀ ਵੀ ਨਹੀਂ ਸੀ ਹੁੰਦੀ ਗੀ। ਹੁਣ ਤਾਂ ਦੇਖੋ ਹੈ ਨਾ ਕਿੰਨੀਆਂ ਸੋਹਣੀਆਂ ਚੱਲ ਪਈਆਂ ਸਾਗ ਚੀਰਨੀਆਂ। ਮੇਰੀ ਆਪਦੀ ਸਾਗ ਚੀਰਨੀ ਬਹੁਤ ਸੋਹਣੀ ਆ, ਪਰ ਅਜੇ ਤੱਕ ਅਸੀਂ ਲਾਈ ਨਹੀਂ ਉਹ। ਅਸੀਂ ਇਸੇ ਨੂੰ ਹਰ ਵਾਰ ਧੋ ਕੇ ਸਾਫ਼ ਕਰਕੇ ਇਸੇ ਨੂੰ ਹੀ ਸਾਗ ਚੀਰਨ ਵਾਸਤੇ ਵਰਤਦੇ ਹੈਗੇ। ਅਤੇ ਇਹਨੂੰ ਬਹੁਤ ਚਿਰ ਹੋ ਗਿਆ, ਚਾਲੀ ਸਾਲ ਹੋ ਗਏ ਇਹਨੂੰ। ਹਾਂਜੀ, ਅਤੇ ਆਹ ਮੰਮੀ ਦੇ ਵਿਆਹ ਵੇਲੇ ਦੀਆਂ ਸੀਨਰੀਆਂ, ਫੋਟੋਆਂ। ਹਾਂਜੀ, ਇਹ ਦਸ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਆ ਅਤੇ ਇਹ ਗੋਲਡਨ ਜੀ ਸੀਗੀ ਵਿੱਚ, ਅਤੇ ਆਹ ਖੰਡੇ ਦੀ ਫੋਟੋ ਹੈਗੀ। ਅਤੇ ਊਂ ਸੋਹਣੀ ਸੀ ਇਹ ਚੀਜ਼। ਉੱਪਰ ਨਾ ਇਹ ਲੋਹੇ ਦਾ ਪੱਤਰਾ ਸੀਗਾ, ਵੀ ਐਵੇਂ ਨਹੀਂ ਸੀ, ਗੱਤੇ ਦੇ ਉੱਪਰ ਨਾ ਇਹ ਚੀਜ਼ ਬਣਾ ਕੇ ਲੋਹੇ ਜਿਹਦਾ ਪੱਤਰਾ ਉਹਦੇ ਉੱਤੇ ਬਣਾਈ ਹੋਈ ਸੀ ਸਾਰੀ ਚੀਜ਼। ਅਤੇ ਇਹ ਉਦੋਂ ਦੀਆਂ ਸੀਨਰੀਆਂ ਉਸ ਟਾਈਮ ਦੀਆਂ ਸੀਗੀਆਂ। ਹਾਂਜੀ, ਹੁਣ ਤਾਂ ਥੋੜ੍ਹੀਆਂ ਜਿਹੀਆਂ ਐਵੇਂ ਵੀ ਮਤਲਬ ਕਿ ਥੋੜ੍ਹੀਆਂ ਜਿਹੀਆਂ ਹੋਰ ਜਿਹੇ ਹੋ ਗਈਆਂ, ਪਰ ਇਹ ਪੁਰਾਣੀਆਂ ਨੇ ਜਿਹੜੀਆਂ ਕਿ ਮੰਮੀ ਦੇ ਵਿਆਹ ਵੇਲੇ ਦੀਆਂ ਨੇ। ਹਾਂਜੀ, ਆਹ ਮੰਮੀ ਨੇ ਦੋ ਹਜ਼ਾਰ ਤਿੰਨ 'ਚ ਬਣਾਈ ਸੀਗੀ ਸੀਨਰੀ, ਮਤਲਬ ਕਿ ਮੇਰੀ ਨਣਦ ਨੂੰ ਦੇਣ ਵਾਸਤੇ ਉਦੋਂ ਬਣਾਈ ਸੀਗੀ ਮੰਮੀ ਨੇ ਆਪਦੇ ਹੱਥੀਂ। ਅਤੇ ਇੱਕ ਆਹ ਵਾਲੀ ਬਣਾਈ ਸੀਗੀ, ਇਹਨੂੰ ਲੈਮੀਨੇਸ਼ਨ ਵੀ ਕਰਵਾਇਆ ਹੋਇਆ ਸੀ, ਪਰ ਨਾ ਇਹਨਾਂ ਨੇ ਬਾਅਦ 'ਚ ਫਿਰ ਇਹ ਉੱਪਰ ਲਾਤੀਆਂ, ਫਿਰ ਇਹ ਪਾਟ ਪੂਟ ਗਿਆ, ਖਰਾਬ ਹੋ ਗਈਆਂ। ਹਾਂਜੀ, ਸ਼ਲੀਨ ਦੇ ਨਾ ਨਿੱਕੇ ਨਿੱਕੇ ਪੱਤੀਆਂ ਕੱਟ ਕੱਟ ਕੇ ਫੁੱਲ ਬਣਾਏ ਹੋਏ ਸੀਗੇ ਅਤੇ ਆਹ ਆਪਣੇ ਬਾਜ਼ਾਰ 'ਚੋਂ ਆਪਾਂ ਨੂੰ ਮਿਲ ਹੀ ਜਾਂਦੇ ਨੇ ਜਿਹੜੀਆਂ ਆਹ ਵਾਲੀਆਂ ਪੱਤੀਆਂ ਸੀ, ਹੈ ਨਾ। ਨੀਚੇ ਆਹ ਜਿਹੜਾ ਗਮਲਾ ਇਹ ਵੀ ਸ਼ਲੀਨ ਦਾ ਸੀਗਾ, ਪਰ ਨਣਦ ਮੇਰੀ ਨਹੀਂ ਲੈ ਕੇ ਗਈ ਵਿਆਹ ਦੇ ਵਿੱਚ ਇਹਨੂੰ। ਹਾਂਜੀ, ਹੁਣ ਅਸੀਂ ਕਮਰੇ ਦੀ ਸਫਾਈ ਕਰਤੀ, ਹੁਣ ਤੁਸੀਂ ਸਾਡੇ ਕਮਰੇ ਦੀ ਲੁੱਕ ਦੇਖੋ। ਹਾਂਜੀ, ਇਹ ਸਾਡੀ ਖੰਡ ਵਾਲੀ ਢੋਲੀ ਆ। ਇਹ ਮੰਮੀ ਦੇ ਵਿਆਹ ਵਾਲਾ ਬੈੱਡ ਸੀਗਾ, ਇਹਦੇ ਨਾਲ ਦਾ ਇੱਕ ਬੈੱਡ ਟੁੱਟ ਗਿਆ ਅਤੇ ਇਹ ਹੁਣ ਅਸੀਂ ਨਾ ਬਿਸਤਰੇ ਬੁਸਤਰੇ ਰੱਖਣ ਨੂੰ, ਮੰਮੀ ਆਪਦੇ ਬਿਸਤਰੇ ਰੱਖ ਲੈਂਦੀ ਆ ਇਹਦੇ 'ਤੇ, ਇੱਦਾਂ ਵਰਤ ਲਿਆ। ਇਹ ਅਲਮਾਰੀ ਆ ਗਈ, ਇਹ ਹਰਕੀਰਤ ਦਾ ਘੋੜਾ ਅਤੇ ਪੀਂਘ ਰੱਖਤੀ। ਹਾਂਜੀ, ਉਸ ਤੋਂ ਬਾਅਦ ਇਹ ਹਰਕੀਰਤ ਦੀ ਸਾਈਕਲੀ ਅਤੇ ਹਰਕੀਰਤ ਦਾ ਟਰੈਕਟਰ। ਹਾਂਜੀ, ਇਹ ਮੇਰੀ ਮਸ਼ੀਨ ਸਟੈਂਡ ਵਾਲੀ। ਹਾਂਜੀ, ਅਤੇ ਇਹ ਵਾਲੀ ਮੇਰੀ ਪੇਟੀ। ਹਾਂਜੀ, ਇਹਦੇ ਵਿੱਚ ਸਮਾਨ ਚਿੰਤਾ ਆ। ਮੰਮੀ ਦੇ ਵਿਆਹ ਵਾਲਾ ਚਰਖਾ, ਜੋ ਕਿ ਅਸੀਂ ਸਾਫ਼ ਕਰਕੇ ਹੁਣ ਸਾਂਭ ਕੇ ਰੱਖਤਾ।
ਇਹ ਮੰਮੀ ਦੀਆਂ ਦੋਨੋਂ ਪੇਟੀਆਂ। ਹਾਂਜੀ, ਆਹ ਵਾਲਾ ਸਾਡੀ ਦਾਦੀ ਦਾ ਸੰਦੂਕ। ਵੈਸੇ ਇਹ ਸਾਡੇ ਦਾਦਾ ਜੀ ਦੇ ਦੋ ਵਿਆਹ ਸੀਗੇ। ਇਹ ਪਹਿਲਾਂ ਵਾਲੀ ਦਾਦੀ ਜੀ ਦਾ ਸੰਦੂਕ ਹੈ, ਦੂਸਰੀ ਦਾਦੀ ਜੀ ਦਾ ਸੰਦੂਕ ਦਾਦੀ ਦੇ ਕਮਰੇ 'ਚ ਪਿਆ ਹੈਗਾ। ਉਹ ਆਹ ਸਾਡਾ ਗੁੜ ਵਾਲਾ ਡੱਬਾ, ਆਹ ਵਾ ਸਾਡਾ ਚਾਹ ਪੱਤੀ ਵਾਲੀ ਟੋਕਣੀ। ਹਾਂਜੀ, ਹੁਣ ਸਾਡਾ ਕਮਰਾ ਕੁਛ ਇੱਦਾਂ ਦਾ ਲੱਗਣ ਲੱਗ ਗਿਆ। ਇਹਦੇ ਵਿੱਚ ਅਸੀਂ ਬਹੁਤ ਘੱਟ ਹੀ ਵੜਦੇ ਹੈਗੇ, ਬਸ ਚੀਜ਼ ਕੱਢਣ ਦੇ ਲੋੜ ਅਨੁਸਾਰ ਹੀ ਵੜਦੇ ਹਾਂ ਅਸੀਂ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਫੁੱਲ ਵੀਡੀਓ ਦੇਖੀ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੇਕਰ ਤੁਹਾਨੂੰ ਕੋਈ ਮੇਰੀ ਵੀਡੀਓ ਵਿੱਚ ਕਮੀ ਲੱਗਦੀ ਹੈ ਤਾਂ ਮੈਂ ਆਪਣੀ ਵੀਡੀਓ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਾਂ। ਇਸ ਕਰਕੇ ਹਾਂਜੀ, ਤੇ ਆਪਣਾ ਪਿਆਰ ਇਦਾਂ ਹੀ ਬਣਾਈ ਰੱਖਿਓ। ਤੇ ਤੁਹਾਡਾ ਦੁਬਾਰਾ ਤੋਂ ਫਿਰ ਤੋਂ ਬਹੁਤ ਬਹੁਤ ਧੰਨਵਾਦ, ਤੁਸੀਂ ਹਨਾ ਇੰਨਾ ਪਿਆਰ ਦੇ ਰਹੇ ਹੋਗੇ। ਤੇ ਸਤਿ ਸ਼੍ਰੀ ਅਕਾਲ ਜੀ।